ਗੁਰੂ ਹਰ ਸਹਾਏ ਦੀ ADVANCE ਅਕੈਡਮੀ ਨੇ ਅੱਜ ਅੱਠ ਸਾਲ ਪੂਰੇ ਕਰ ਲਿਆ। ਅੱਠ ਸਾਲ ਪੂਰੇ ਕਰਨ ਤੇ ਅੱਜ ਫਿਰ ਗੁਰੂ ਘਰ ਦਾ ਓਟ ਆਸਰਾ ਲਿਆ ਗਿਆ, ਸ਼੍ਰੀ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਗਏ। ਨਾਲ ਹੀ ਅੱਠ ਸਾਲਾਂ ਦੇ ਵਿੱਚ ਵੱਡੀਆਂ ਮੱਲਾਂ ਇਸ ਅਕੈਡਮੀ ਨੇ ਮਾਰੀਆਂ ਨੇ। ਜਿੱਥੇ ਬੱਚਿਆਂ ਨੂੰ ਆਈਲੈਟਸ ਕਰਾਉਣ ਦੇ ਵਿੱਚ ਮੋਹਰੀ ਭੂਮਿਕਾ ਨਿਭਾਈ ਆ, ਉੱਥੇ ਹੀ ਇਸ ਅਕੈਡਮੀ ਦੇ ਸਵਾ ਸੌ ਤੋਂ ਵੱਧ ਬੱਚੇ ਫੋਰਨ ਦੇ ਵਿੱਚ ਜੌਬ ਤੇ ਵੀ ਨੇ, ਫੋਰਨ ਚਲੇ ਗਏ। ਪੂਰੀ ਗੱਲਬਾਤ ਇਸ ਵੀਡੀਓ ਦੇ ਵਿੱਚ ਦਿਖਾਉਣੀ ਹੈਗੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਪੂਰੀ ਅਕੈਡਮੀ ਤੇ ਮਿਲਾਉਂਦੇ ਹਾਂ ਇਹਨਾਂ ਦੇ ਸੰਚਾਲਕਾਂ ਦੇ ਨਾਲ। ਗੁਰੂ ਹਰ ਸਹਾਏ ਦੀ ADVANCE ਅਕੈਡਮੀ ਨੇ ਅੱਜ ਅੱਠ ਸਾਲ ਪੂਰੇ ਕਰ ਲਿਆ। ਅੱਠ ਸਾਲ ਪੂਰੇ ਕਰਨ ਤੇ ਅੱਜ ਫਿਰ ਗੁਰੂ ਘਰ ਦਾ ਓਟ ਆਸਰਾ ਲਿਆ ਗਿਆ, ਸ਼੍ਰੀ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਗਏ। ਨਾਲ ਹੀ ਅੱਠ ਸਾਲਾਂ ਦੇ ਵਿੱਚ ਵੱਡੀਆਂ ਮੱਲਾਂ ਇਸ ਅਕੈਡਮੀ ਨੇ ਮਾਰੀਆਂ ਨੇ। ਜਿੱਥੇ ਬੱਚਿਆਂ ਨੂੰ ਆਈਲੈਟਸ ਕਰਾਉਣ ਦੇ ਵਿੱਚ ਮੋਹਰੀ ਭੂਮਿਕਾ ਨਿਭਾਈ ਆ, ਉੱਥੇ ਹੀ ਇਸ ਅਕੈਡਮੀ ਦੇ ਸਵਾ ਸੌ ਤੋਂ ਵੱਧ ਬੱਚੇ ਫੋਰਨ ਦੇ ਵਿੱਚ ਜੌਬ ਤੇ ਵੀ ਨੇ, ਫੋਰਨ ਚਲੇ ਗਏ। ਅੱਜ ਇਸ ਅਕੈਡਮੀ ਦਾ ਦੁਬਾਰਾ ਜਿਹੜਾ ਇੱਕ ਪ੍ਰੋਗਰਾਮ ਹੋਇਆ ਅੱਠ ਸਾਲਾਂ ਦੇ ਬਾਅਦ, ਤੇ ਅੱਠ ਸਾਲਾਂ ਦੇ ਵਿੱਚ ਇਸ ਅਕੈਡਮੀ ਨੇ ਕੀ ਉਪਲਬਧੀਆਂ ਪ੍ਰਾਪਤ ਕੀਤੀਆਂ, ਕਿਹੜੇ ਕਿਹੜੇ ਨੌਜਵਾਨ ਕਿਹੜੇ ਕਿਹੜੇ ਦੇਸ਼ਾਂ ਦੇ ਵਿੱਚ ਗਏ, ਪੂਰੀ ਗੱਲਬਾਤ ਇਸ ਵੀਡੀਓ ਦੇ ਵਿੱਚ ਦਿਖਾਉਣੀ ਹੈਗੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਪੂਰੀ ਅਕੈਡਮੀ ਤੇ ਮਿਲਾਉਂਦੇ ਹਾਂ ਇਹਨਾਂ ਦੇ ਸੰਚਾਲਕਾਂ ਦੇ ਨਾਲ। ਤੇ ਨਾਲ ਹੀ ਇਸੇ ਵੀਡੀਓ ਦੇ ਨਾਲ ਜੁੜੇ ਰਹੋ, ਬਹੁਤ ਸਾਰੀ ਜਾਣਕਾਰੀ ਤੁਹਾਨੂੰ ਇਹ ਮਿਲਣੀ ਹੈ। ਤੁਹਾਡੇ ਬੱਚੇ ਜੇ ਬਾਹਰ ਫੋਰਨ ਜਾਣਾ, ਜੇ ਆਈਲੈਟਸ ਕਰਨਾ ਤਾਂ ਕਿਵੇਂ ਕਰਨਾ ਜਾਂ ਕਿੱਥੇ ਕਰਨਾ, ਭਰਪੂਰ ਜਾਣਕਾਰੀ ਜਿਹੜੀ ਇਸ ਵੀਡੀਓ ਦੇ ਵਿੱਚ ਅੱਜ ਰਹਿਣ ਵਾਲੀ ਆ। ਗੱਲਬਾਤ ਕਰ ਲੈਂਦੇ ਆ ਇੱਥੋਂ ਦੇ ਸੰਚਾਲਕਾਂ ਦੇ ਨਾਲ ਜੋ ਅਕੈਡਮੀ ਦਾ ਕੰਮ ਦੇਖਦੇ ਆ, ਮੈਮ ਹਰੀ ਨੇ।
Welcome sir, ਸਤਿ ਸ਼੍ਰੀ ਅਕਾਲ।
ਮੈਮ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ, ਮੁਬਾਰਕਾਂ, ਅੱਠ ਸਾਲ ਜਿਹੜੇ ਆ ADVANCE ਅਕੈਡਮੀ ਨੇ ਪੂਰੇ ਕਰ ਲਏ।
Thank you sir, thank you so much. ਤੁਹਾਡੇ ਆਸ਼ੀਰਵਾਦ ਨਾਲ, ਗੁਰੂ ਹਰ ਸਹਾਇ ਦੇ ਆਸ਼ੀਰਵਾਦ ਨਾਲ ਇਹ ਦਿਨ ਆਇਆ। Thank you so much sir.
Madam, ਕੀ ਅੱਜ ਜਿਹੜੇ ਅੱਠ ਸਾਲ ਪੂਰੇ ਹੈ ਆ ਖਾਸ ਵਿਖਾਉਣਾ ਚਾਹੁੰਦੇ ਹੋ ਸਾਨੂੰ?
ਸਰ, ਆਪਾਂ ਅੱਠ ਸਾਲ ਦੀ ਐਨੀਵਰਸਰੀ ਤਾਂ ਮਨਾ ਹੀ ਰਹੇ ਹਾਂ, ਇਸ ਦੇ ਨਾਲ ਨਾਲ ਆਪਣੇ ਨਿਊ ਬਿਲਡਿੰਗ ਦਾ ਮਹੂਰਤ ਵੀ ਸੀ ਅੱਜ, ਤਾਂ ਅਸੀਂ ਤੁਹਾਨੂੰ ਅੱਜ ਆਪਣੀ ਨਿਊ ਬਿਲਡਿੰਗ ਦਿਖਾਉਂਦੇ ਹਾਂ, ਬਾਕੀ ਸਟਾਫ ਮੈਂਬਰਸ ਐਂਡ ਸਟੂਡੈਂਟਸ ਨੂੰ ਮਿਲ ਸਕਦੇ ਹਾਂ ਸਰ।
ਇਹ ਕੁਝ ਚੇਂਜ ਕਰਤਾ, ਅਕੈਡਮੀ ਕਾਫੀ ਵੱਡੀ ਕਰਤੀ, ਤਿੰਨ ਮੰਜ਼ਲਾ ਕਰਤੀ, ਉੱਪਰ ਤੋਂ ਲੈ ਕੇ ਥੱਲੇ। ਕਿਹੜੇ ਕਿਹੜੇ ਕਮਰੇ ਬੱਚੇ ਸਾਰੇ ਹੈਗੇ ਜਿਹੜੇ ਬਾਹਰ ਜਾ ਕੇ ਆਏ
ਇਹ ਸਟੂਡੈਂਟ ਸਰ ਜਿਨ੍ਹਾਂ ਦੇ ਪਿਛਲੇ ਸਾਲ ਦੇ ਵਿੱਚ ਆਸਟ੍ਰੇਲੀਆ ਜਾਂ ਕੈਨੇਡਾ ਦੇ ਵੀਜ਼ਾਸ ਆਏ ਸੀ, ਉਹ ਬੱਚੇ ਨੇ।
ਜੀ?
ਹਾਂਜੀ
ਇਹ ਲਗਭਗ ਪਿਛਲੇ ਸਾਲ ਵਾਲੇ ਆ।
ਹਾਂਜੀ, ਇਹ ਪਿਛਲੇ ਸਾਲ ਦੇ ਰਿਕਾਰਡ ਸਰ।
ਹੁਣ ਤੱਕ ਕਿੰਨੇ ਸਟੂਡੈਂਟ ਜਿਹੜੇ ਬਾਹਰ ਜਾ ਚੁੱਕੇ ਆ?
ਸਰ, ਸਾਰੇ ਕੰਟਰੀਜ਼ ਦਾ ਮਿਲਾ ਕੇ ਕੁਝ ਚਾਰ ਸੌ ਦਾ ਅੰਕੜਾ ਹੋਏਗਾ।
ਚਾਰ ਸੌ ਦਾ।
ਹਾਂਜੀ ਹਾਂਜੀ।
ਅ, ਇਹ ਸਾਰੇ ਅੱਜ ਵਧਾਈਆਂ ਦੇਣ ਲਈ ਪਹੁੰਚੇ ਆ ਜਗਦਾ?
ਇਹ ਸਾਰੇ ਸ਼ੁਭ ਚਿੰਤਕ ਹੈ ਜੀ, ਸਟਾਫ ਹੈ ਸਾਥ ਦੇਣ ਵਾਲਾ, ਕੁਝ ਬੱਚਿਆਂ ਦੇ ਪੈਰੈਂਟਸ ਹੈ, ਸਾਰੇ ਅੱਜ ਆਸ਼ੀਰਵਾਦ ਦੇਣ ਪਹੁੰਚੇ ਹੋਏ ਹੈ ਸਰ।
ਅੱਛਾ, ਮੈਮ, ਕਿਵੇਂ ਦੇਖਦੇ ਹੈਗੇ ਹੋ ਅੱਠ ਸਾਲ ਐਡਵਾਂਸ ਅਕੈਡਮੀ ਨਾਲ?
ਬਹੁਤ ਬਹੁਤ ਵਧੀਆ, ਬਹੁਤ ਵਧੀਆ ਐਕਸਪੀਰੀਅੰਸ ਵੀ ਰਿਹਾ, ਬਹੁਤ ਵਧੀਆ। ਮਤਲਬ ਕਿ ਇੱਥੋਂ ਦੇ ਜਿਹੜੇ ਓਨਰਸ ਨੇ ਸਾਡੇ, ਬਹੁਤ ਜ਼ਿਆਦਾ ਸਾਡੇ ਨਾਲ ਫਰੈਂਡਲੀ ਨੇ, ਬਹੁਤ ਵਧੀਆ, ਮਤਲਬ ਕਿ ਅਸੀਂ ਫਰੈਂਡਲੀ ਹੀ ਰਹੀਦਾ, ਬਹੁਤ ਬਹੁਤ ਵਧੀਆ ਨੇਚਰ ਦੇ ਨੇ।
ਅੱਛਾ, ਕਿੱਦਾਂ ਸਟੂਡੈਂਟ ਨਾਲ ਡੀਲ ਕਰਕੇ, ਤੇ ਇਹ ਵੀ ਮਾਣ ਹੁੰਦਾ ਹੋਊਗਾ ਸਾਡੇ ਪੜ੍ਹੇ ਹੋਏ ਸਟੂਡੈਂਟ ਅੱਜ ਫੋਰਨ ਚਲੇ ਗਏ, ਫੋਰਨ 'ਚ ਜੌਬ ਤੇ ਚਲੇ ਗਏ।
ਹਾਂਜੀ ਬਿਲਕੁਲ ਸਰ, ਜਦੋਂ ਬੈਂਡ ਸਕੋਰ ਆਉਂਦੇ ਨੇ ਤਾਂ ਓਬਵੀਅਸਲੀ ਮਾਣ ਤਾਂ ਹੁੰਦਾ ਹੀ ਕਿ ਅਸੀਂ ਪੜ੍ਹਾਇਆ ਬੱਚਿਆਂ ਨੂੰ ਤਾਂ ਬਹੁਤ ਵਧੀਆ ਬੈਂਡ ਸਕੋਰ ਲੈ ਕੇ ਜਾਂਦੇ ਨੇ।
ਹਾਂ ਮੈਮ, ਕੀ ਸ਼ਬਦ ਹੈਗੇ ਅੱਜ ਅੱਠ ਸਾਲ ਪੂਰੇ ਹੋਣ ਤੇ?
ਸਰ, ਬਹੁਤ ਵਧੀਆ ਲੱਗ ਰਿਹਾ, ਅੱਠ ਸਾਲ ਕੰਪਲੀਟ ਹੋ ਗਏ, ਨਾਲੇ ਗੁਰਪ੍ਰੀਤ ਮੈਮ ਨਾਲ ਕੰਮ ਕੀਤਾ, ਬਹੁਤ ਅੱਛਾ ਲੱਗਿਆ ਸਾਨੂੰ। ਇੰਨਾ ਵਧੀਆ ਸਾਨੂੰ ਕਦੇ ਫੀਲ ਨਹੀਂ ਹੋਇਆਗਾ ਵੀ ਅਸੀਂ ਐਦਾਂ ਹੀ ਟਰੀਟ ਇਹਨਾਂ ਕੀਤਾ ਜਿਵੇਂ ਫੈਮਿਲੀ ਮੈਂਬਰਸ ਹੁੰਦੇ ਆ। ਬਹੁਤ ਵਧੀਆ ਲੱਗਿਆ ਸਾਨੂੰ, ਮਾਣ ਹੁੰਦਾ ਇਸ ਚੀਜ਼ ਤੇ ਇੱਥੇ ਕੰਮ ਕਰ ਰਹੇ ਹਾਂ।
ਮਾਣ, ਹਾਂ ਬਿਲਕੁਲ ਜੀ, ਅੱਜ ਮਾਣ ਹੈ ਇਸ ਅਕੈਡਮੀ ਤੇ।
ਹਾਂਜੀ।
ਮੈਮ, ਕੀ ਕਹਿਣਾ ਚਾਹੁੰਦੇ ਹੋ? ਅੱਜ ਦੇਖੋ ਇਹ ਅੱਠ ਸਾਲਾਂ ਬਾਅਦ ਗੁਰੂ ਘਰ ਦਾ ਓਟ ਆਸਰਾ ਲਿਆ ਗਿਆ, ਜਿੰਨਾ ਸਟੂਡੈਂਟ ਦੇ ਪਰਿਵਾਰ ਵੀ ਇੱਥੇ ਪਹੁੰਚਿਆ, ਜਿਨ੍ਹਾਂ ਦੇ ਗਏ ਆ ਜਾਂ ਜਿਨ੍ਹਾਂ ਦੇ ਜਾਣੇ ਜਾਂ ਜਿਨ੍ਹਾਂ ਦੇ ਪੜ੍ਹ ਰਹੇ ਆ।
ਸਰ, ਬਹੁਤ ਹੀ ਵਧੀਆ, ਮੈਮ ਬਹੁਤ ਹੀ ਵਧੀਆ ਨੇ, ਸਰ ਵੀ ਬਹੁਤ ਜ਼ਿਆਦਾ ਵਧੀਆ। ਮੈਨੂੰ ਪੰਜ ਸਾਲ ਹੋ ਗਏ ਇੱਥੇ ਜੋਬ ਕਰਦੀ ਨੂੰ, ਲਾਈਕ ਫੀਲ ਨਹੀਂ ਹੋਇਆ ਵੀ ਮੈਂ ਕਿਸੇ ਓਪਰੀ ਜਗ੍ਹਾ 'ਤੇ ਆ ਰਹੀ ਹਾਂ, ਆਪਣਾ ਹੀ ਮੈਨੂੰ ਫੀਲ ਹੁੰਦਾ।
ਅ, ਆਪਣਾਪਣ ਫੀਲ ਹੁੰਦਾ ਹੈ। ਮੈਡਮ ਗੁਰਪ੍ਰੀਤ ਹੋਰੀ, ਮੈਂ ਅ, ਸਾਰਾ ਸਿਰਾ ਤੁਹਾਨੂੰ ਜਾਂਦਾ ਹੈ, ਟੀਮ ਤੁਹਾਡੀ ਸਾਰੀ ਹੈਗੀ ਆ।
ਨਹੀਂ ਸਰ, ਸਿਰਫ ਮੈਨੂੰ ਨਹੀਂ, ਮੇਰੇ ਨਾਲ ਨਾਲ ਮਿਸਟਰ ਸੰਜੀਵ ਸ਼ਰਮਾ ਜੀ, ਦਿਨੇਸ਼ ਸ਼ਰਮਾ ਜੀ, ਬਾਕੀ ਪਰਿਵਾਰ ਦਾ ਸਾਥ ਹੈ।
ਹਾਂ, ਇਹ ਬੱਚੇ ਵੀ ਅ,
ਹਾਂਜੀ, ਇਹ ਜਿਨ੍ਹਾਂ ਦੇ ਵੀਜ਼ਾਸ ਆਏ ਆ ਸਰ ਜਾਂ ਰਿਜ਼ਲਟਸ ਆਏ ਆ, ਸਾਈਪਰਸ, ਕੈਨੇਡਾ, ਆਸਟ੍ਰੇਲੀਆ, ਇਹ ਉਹੀ ਰਿਕਾਰਡਸ ਨੇ। ਹਾਂਜੀ
ਅੱਛਾ ਮੈਮ, ਇਹ ਤਾਂ ਵੀਜ਼ੇ ਵਾਲੇ ਹੋ ਗਏ।
ਹਾਂਜੀ।
ਆਈਲੈਟਸ ਜਿਹੜੇ ਬੱਚੇ ਕਰ ਰਹੇ ਹੈਗੇ ਆ, ਹੁਣ ਤੱਕ ਕਿੰਨੇ ਬੱਚੇ ਇੱਧਰ? ਬਹੁਤ ਵੱਡੀ ਲਿਸਟ ਤੁਹਾਡੀ ਜਿਹੜੀ ਆ ਲੱਗ ਰੱਖੀ ਆ ਆਈਲੈਟਸ ਵਾਲੇ ਦੀ।
ਅ, ਹਾਂਜੀ ਸਰ, ਇਹ ਪਿਛਲੇ ਦੋ ਸਾਲ ਦੇ ਰਿਜ਼ਲਟਸ ਨੇ, ਕੁਛ ਇੱਕ ਹਾਲੇ ਇੱਥੇ ਡਿਸਪਲੇਡ ਨਹੀਂ ਹੈਗੇ।
ਹੂੰ
ਇਹ ਬੱਚੇ ਜਿਨ੍ਹਾਂ ਦੇ ਅੱਛੇ ਸਕੋਰ ਆਏ ਨੇ, ਜਿੱਦਾਂ ਸਿਕਸ ਬੈਂਡ ਤਾਂ ਹਰ ਕੋਈ ਲੈ ਹੀ ਲੈਂਦਾ, ਸਾਡੇ eight band holders, nine band holders ਨੂੰ ਅਸੀਂ ਪ੍ਰਾਊਡਲੀ ਇੱਥੇ ਡਿਸਪਲੇ ਕਰਦੇ ਹਾਂ।
ਹਾਂ, ਤੇ ਜਿੱਦਾਂ ਗੁਰੂ ਹਰਸਹਾਏ ਦੀ ਅਕੈਡਮੀ ਆ, ਤੇ ਅੱਜ ਤਾਂ ਮੈਂ ਦੇਖ ਲਿਆ ਅਹ ਇੱਕ ਮੰਜ਼ਲ ਹੁੰਦੀ ਸੀ ਜਦੋਂ ਅਸੀਂ ਸਟਾਰਟਿੰਗ 'ਚ ਇੱਕ ਵੀਡੀਓ ਤੁਹਾਡਾ ਪਾਇਆ ਸੀ, ਤੇ ਅੱਜ ਦੇਖੋ ਲਹਿਰਾਂ ਬਹਿਰਾਂ ਹੋਈਆਂ, ਰੌਣਕਾਂ ਲੱਗੀਆਂ।
ਜੀ ਬਿਲਕੁਲ ਸਰ। ਹਾਂਜੀ, ਬਸ ਤੁਹਾਡਾ ਆਸ਼ੀਰਵਾਦ ਹੈ ਜੀ, ਗੁਰੂ ਹਰ ਸਹਾਇ ਦਾ ਆਸ਼ੀਰਵਾਦ ਹੈ।
ਮੈਮ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਬੱਚੇ ਹਾਲੇ ਬਾਹਰ ਜਾਣਾ ਚਾਹੁੰਦੇ ਹੈਗੇ ਆ, ਅਹ ਉਹ ਕਈ ਵਾਰੀ ਡਿਸੀਜਨ ਨਹੀਂ ਲੈ ਪਾਉਂਦੇ?
ਬੱਚਿਆਂ ਨੂੰ ਹੀ ਪੁੱਛ ਸਕਦੇ ਹੋ, ਵੈਸੇ ਤਾਂ ਇਹਨਾਂ ਨੂੰ ਅਸੀਂ ਪ੍ਰੋਪਰ ਕਾਉਂਸਲਿੰਗ ਕਰਦੇ ਹਾਂ ਕਿ ਤੁਹਾਡੇ ਲਈ ਕਿਹੜੀ ਕੰਟਰੀ ਅੱਛੀ ਰਹੇਗੀ। ਬਾਕੀ ਬੱਚੇ ਤਾਂ ਖਾਣ ਪੀਣ ਵਿੱਚ ਬਿਜ਼ੀ ਨੇ, ਇਹਨਾਂ ਬੱਚਿਆਂ ਨੂੰ ਤੁਸੀਂ ਪੁੱਛ ਸਕਦੇ ਹੋ, ਇਸ ਟਾਈਮ ਪੜ੍ਹ ਰਹੇ ਨੇ, ਇਹ ਡਿਸੀਜਨਸ ਲੈ ਰਹੇ ਨੇ ਅੱਗੇ ਕਿੱਥੇ ਜਾਣਾ ਇਹਨਾਂ ਨੇ।
ਹਾਂਜੀ, ਅਹ ਇੱਥੇ ਹੀ ਪੜ੍ਹ ਰਹੇ ਹੋ?
ਹਾਂਜੀ ਹਾਂਜੀ।
ਸਹੀ ਹੈ ਇਹਨਾਂ ਦਾ ਸਿਸਟਮ ਸਰ?
ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ ਕਿਵੇਂ, ਕਿੱਥੇ ਜਾਣਾ?
ਮੈਂ ਸਰ ਜਰਮਨੀ ਜਾਣਾ ਜੀ।
ਜਰਮਨੀ ਜਾਣਾ, ਤੇ ਚੱਲ ਰਹੀ ਤਿਆਰੀ?
ਹਾਂਜੀ। ਹਾਂਜੀ, ਬਿਲਕੁਲ ਜੀ, ਵਧੀਆ ਚੱਲ ਰਿਹਾ।
ਠੀਕ ਹੈ ਸਟਾਫ ਵਗੈਰਾ ਸਭ?
ਬਿਲਕੁਲ, ਬਹੁਤ ਵਧੀਆ ਜੀ, ਬਹੁਤ ਵਧੀਆ।
ਹਾਂ ਮੁੰਡਿਆ, ਕੀ ਨਾਮ?
ਵਧੀਆ ਵੀਰੇ। ਲਗਨ ਮੋਗਾ।
ਲਗਨ ਲੱਗੀ ਆ ਲਗਨ ਫਿਰ?
ਹਾਂਜੀ ਪੂਰੀ।
ਹੈ ਪੂਰੀ।
ਹਾਂਜੀ, ਪੂਰੀ।
ਤੇ ਕਿਹੜਾ ਦੇਸ਼?
ਆਸਟ੍ਰੇਲੀਆ।
ਆਸਟ੍ਰੇਲੀਆ।
ਹਾਂਜੀ।
ਵਧੀਆ?
ਹਾਂਜੀ, ਵਧੀਆ।
ਪਹਿਲਾਂ ਰਹਿੰਦਾ ਕੋਈ ਉੱਥੇ?
ਹਾਂਜੀ, ਰਿਸ਼ਤੇਦਾਰ ਰਹਿੰਦੇ।
ਤੇ ਕਿਵੇਂ ਹੈ ਇਸ ਅਕੈਡਮੀ ਦਾ ਸਿਸਟਮ?
ਬਹੁਤ ਵਧੀਆ ਸਿਸਟਮ ਵੀਰੇ, ਦੋ ਮੰਥ ਹੋ ਗਏ ਲਾਉਂਦੇ ਨੂੰ, ਬਹੁਤ ਵਧੀਆ ਕਲਾਸਿਸ ਆ, ਸਮਝਾਉਂਦੇ ਪੂਰੇ ਵਧੀਆ ਨੇ।
ਹਾਂ, ਹੋ ਜਾਏਗਾ ਪਾਸ?
ਵਧੀਆ ਨੰਬਰਾਂ ਨਾਲ ਵੇਖਿਓ।
ਹੋਏ ਨਾ ਕਪੂਰ ਦੀਆਂ ਟੋਫੀਆਂ ਖਾ ਕੇ ਚਲਾ ਜਾਂਦਾ ਹੋਵੇ।
ਨਹੀਂ ਨਹੀਂ, ਵੇਖਿਓ ਉੱਥੇ ਲਵਾਉਣਾ ਆਪਾਂ ਸਕੋਰ।
ਉੱਥੇ ਲੱਗੂਗਾ?
ਸਭ ਤੋਂ ਵਧੀਆ।
ਪੱਕੀ ਗੱਲ ਹੈ। ਲਓ ਵੀ ਮੁੰਡੇ 'ਚ ਐਕਸਾਈਟਮੈਂਟ ਪੂਰੇ।
ਦੂਰੋਂ ਵੇਖਣਗੇ, ਦੂਰੋਂ ਵੇਖਣਗੇ ਸਕੋਰ ਲੱਗੇ, ਵੇਖਿਓ ਤੁਸੀਂ।
ਹਾਂਜੀ, ਕੋਈ ਗੱਲ ਨਹੀਂ, ਸ਼ੁਭ ਸ਼ਾਵਾਂ ਨਾਲ ਨੇ। ਮੁੰਡਾ ਕਹਿੰਦਾ ਉੱਥੇ ਲਵਾਉਣਾ, ਬੋਰਡ ਦੇ ਉੱਪਰ ਫੋਟੋ ਲਵਾਉਣੀ ਆ। ਐ ਫੋਟੋ ਇੱਕ ਵੀ ਲੱਗਦੀ ਆ, ਇੱਕ ਥਾਣੇ 'ਚ ਵੀ ਲੱਗਦੀ ਆ, ਬਚ ਕੇ ਰਹੀ। ਹਾਂ ਬਿਲਕੁਲ ਜੀ, ਤਸਵੀਰਾਂ ਤੁਹਾਨੂੰ ਜਿਹੜੀਆਂ ਨੇ ਇਸ ਦਿਖਾ ਰਹੇ ਹੈਗੇ ਆ। ਅੱਜ ਅੱਠ ਸਾਲ ਪੂਰੇ ਹੋਣ ਤੇ ਐਡਵਾਂਸ ਅਕੈਡਮੀ ਵਾਲਿਆਂ ਦੇ ਵਿਹੜੇ ਅੱਜ ਰੌਣਕਾਂ ਨੇ, ਲੋਕ ਵਧਾਈਆਂ ਦੇਣ ਲਈ ਪਹੁੰਚ ਰਹੇ ਆ, ਲੋਕ ਇੱਥੇ ਆ ਰਹੇ ਹੈਗੇ ਆ। ਮੈਮ ਇੱਥੇ ਮੌਜੂਦ ਨੇ, ਹਾਂ ਕੀ ਕਹਿਣਾ ਚਾਹੁੰਦੇ ਹੋ ਐਡਵਾਂਸ ਅਕੈਡਮੀ ਬਾਰੇ?
ਜੀ, ਬਹੁਤ ਵਧੀਆ ਅਕੈਡਮੀ ਹੈ, ਬਹੁਤ ਅੱਛਾ ਸਟਾਫ ਹੈ, ਸਪੋਰਟਿਵ। ਮੈਂ ਆਪ ਇੱਥੋਂ ਖੁਦ ਆਈਲਟਸ ਕੀਤੀ ਹੈ ਔਰ ਬਹੁਤ ਵਧੀਆ ਐਕਸਪੀਰੀਅੰਸ ਰਿਹਾ ਮੇਰਾ ਇੱਥੋਂ ਦਾ।
ਆਈਲਟਸ ਕੀਤੀ, ਗਿਆ ਨਹੀਂ ਬਾਹਰ?
ਹਾਂਜੀ, ਨਹੀਂ, ਮੇਰਾ ਮਤਲਬ ਨਹੀਂ ਮਨ ਨਹੀਂ ਹੈ ਬਾਹਰ ਜਾਣ ਦਾ।
ਮੈਂ ਜਗਰਾਲ ਹੀ ਬਾਹਰ ਨਹੀਂ ਗਿਆ।
ਹਾਂਜੀ, ਬਸ ਇੱਥੇ ਮੈਂ ਜੋਬ ਕਰ ਰਹੀ ਹਾਂ, ਬਹੁਤ ਵਧੀਆ, ਉਹ ਵੀ ਇਹਨਾਂ ਦੀ ਬਦੌਲਤ।
ਇਕੱਠੇ ਚਲੇ ਜਾਓ ਹੁਣ ਦੋਨੋਂ। ਅੱਛਾ, ਜੋਬ
ਮੇਰੀ ਸਟੱਡੀ ਦੇ ਰਿਲੇਟਡ ਮੈਨੂੰ ਬਹੁਤ ਅੱਛੀ ਜੋਬ ਮਿਲੀ ਹੈ। I am satisfied with my life.
Satisfied.
ਹਾਂਜੀ।
ਆਏ ਮਾਣ ਹੈਗਾ ਅੱਜ ਐਡਵਾਂਸ ਅਕੈਡਮੀ ਤੇ ਮੈਂ ਇੱਥੋਂ ਪੜ੍ਹਿਆ।
ਬਹੁਤ ਵਧੀਆ ਜੀ, ਹਾਂਜੀ, ਬਹੁਤ ਮਾਣ ਹੈ ਜੀ ਇਸ ਇੰਸਟੀਚਿਊਟ 'ਤੇ। ਹਾਂਜੀ ਹਾਂਜੀ, ਬਹੁਤ ਮਾਣ।
ਹਾਂ ਬਿਲਕੁਲ ਜੀ, ਮਾਣ ਹੈ ਤੇ ਮਾਣ ਦੇ ਨਾਲ ਸਤਿਕਾਰ, ਸਤਿਕਾਰ ਅੱਜ ਲੋਕ ਦੇ ਰਹੇ ਆ। ਲੋਕ ਇੱਥੇ ਪਹੁੰਚੇ ਹੋਏ ਆ। ਅ, ਪੂਰੀਆਂ ਰੌਣਕਾਂ ਜਿਹੜੀਆਂ ਲੱਗੀਆਂ ਹੈਗੀਆਂ, ਇੱਧਰ ਆਪਾਂ ਦਿਖਾ ਦਿੰਦੇ ਹੈਗੇ ਆ। ਅਕੈਡਮੀ ਦੇ ਅਲੱਗ-ਅਲੱਗ ਜਿਹੜੇ ਹੈਗੇ ਆ ਅ, ਦਫ਼ਤਰ ਜਿਹੜੇ ਬੜੇ ਆ, ਇਸ ਇੱਥੇ ਲੋਕਾਂ ਨੂੰ ਡੀਲ ਕੀਤਾ ਜਾਂਦਾ ਹੈ ਤੇ ਕੁਝ ਲੋਕ ਵੀ ਪਹੁੰਚੇ ਆ ਜਿਨ੍ਹਾਂ ਦੇ ਬੱਚੇ ਅ, ਬਾਹਰ ਜਾ ਕੇ ਆਏ ਹੈਗੇ ਆ। ਗੱਲਬਾਤ ਅ, ਕਰ ਲੈਂਦੇ ਹੈਗੇ ਆ। ਮੈਮ, ਕੀ ਨਾਮ ਜੀ ਤੁਹਾਡਾ?
ਕੁਲਵਿੰਦਰ ਕੌਰ ਜੀ।
ਇਹ ਕਿੱਥੋਂ ਜੀ ਆਪਾਂ?
ਜਗਰਾਉਂ ਤੋਂ ਜੀ।
ਹਾਂਜੀ, ਜਗਰਾਉਂ ਤੋਂ।
ਜਗਰਾਉਂ। ਹਾਂਜੀ ਹਾਂਜੀ।
ਤੇ ਬੱਚੇ ਤੁਹਾਡੇ ਇੱਥੋਂ ਪੜ੍ਹ ਕੇ ਗਏ ਆ? ਕਿਹੜੇ ਦੇਸ਼ ਗਏ ਆ?
ਹਾਂਜੀ ਹਾਂਜੀ। ਕੈਨੇਡਾ ਗਏ, ਬਹੁਤ ਵਧੀਆ ਇਹਨਾਂ ਦਾ।
ਕੈਨੇਡਾ ਗਏ। ਅੱਛਾ, ਅੱਜ ਜਗਰਾਉਂ ਤੋਂ ਸਪੈਸ਼ਲ ਫਿਰ ਪਹੁੰਚੇ ਇੱਥੇ।
ਹਾਂਜੀ, ਬਹੁਤ ਜ਼ਿਆਦਾ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ, ਬਹੁਤ ਵ ਬੱਚੇ ਨੂੰ ਦੋ ਸਾਲ ਹੋ ਗਏ ਜੀ ਇੱਕ ਨੂੰ, ਹਾਂਜੀ।
ਦੇਤੀਆਂ ਵਧਾਈਆਂ, ਅੱਠ ਸਾਲ ਹੋ ਗਏ ਪੂਰੇ। ਕਿੰਨੇ ਸਾਲ ਹੋ ਗਏ ਬੱਚੇ ਗਏ ਨੂੰ? ਦੋ ਸਾਲ। ਸਹੀ ਰਿਹਾ ਇਹਨਾਂ ਦਾ ਜਦੋਂ ਤੁਹਾਡਾ ਬੱਚਾ ਪੜ੍ਹਦਾ ਸੀ, ਪੜ੍ਹਾਉਣ ਦੀ ਡੀਲਿੰਗ ਜ਼ਿਆਦਾਤਰ ਨਾ ਆਈਲੈਟ ਸੈਂਟਰਾਂ ਵਾਲਿਆਂ ਨਾਲ ਜਾਂ ਜਿਹੜੇ ਬਾਹਰ ਭੇਜਦੇ ਆ, ਪੈਸਿਆਂ ਦਾ ਲੈਣ ਦੇਣ ਦਾ ਰੌਲੇ ਬਹੁਤ ਪੈਂਦੇ ਆ, ਐਦਾਂ ਤਾਂ ਕੁਝ ਨਹੀਂ?
ਹਾਂਜੀ, ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ, ਇੰਨਾ ਵਧੀਆ, ਬਹੁਤ ਇਹਨਾਂ ਦਾ ਕੰਮ ਬਹੁਤ ਵਧੀਆ ਵੀਰ ਜੀ, ਬਹੁਤ ਜ਼ਿਆਦਾ ਵਧੀਆ ਵਾ।
ਅ, ਬਿਲਕੁਲ ਜੀ, ਕੰਮ ਵਧੀਆ ਕਿਉਂ ਬੋਲ ਰਹੇ ਆ ਜਿਹੜੇ ਲੋਕ ਜਗਰਾਉਂ ਜਗਰਾਉਂ ਤੇ ਗੁਰੂ ਹਰਸਹਾਏ ਦੇ ਵਿੱਚ ਬਹੁਤ ਅੰਤਰ ਹੈ। ਉਹ ਏਰੀਆ ਨੂੰ ਐਡਵਾਂਸ ਮੰਨਿਆ ਜਾਂਦਾ, ਪਰ ਉਸ ਏਰੀਏ ਦੇ ਲੋਕ ਗੁਰੂ ਹਰਸਹਾਏ ਆ ਕੇ ਕਿਉਂ ਪੜ੍ਹਾਈ ਕਰ ਰਹੇ ਆ? ਕਿਉਂਕਿ ਐਡਵਾਂਸ ਅਕੈਡਮੀ ਵਾਲੇ ਬਾਕੀ ਅਕੈਡਮੀਆਂ ਨਾਲੋਂ, ਬਾਕੀ ਜ਼ਿਲ੍ਹਿਆਂ ਨਾਲੋਂ ਐਡਵਾਂਸ ਹੈਗੇ ਆ। ਐਡਵਾਂਸ ਹੈਗੇ ਤਾਂ ਤੁਸੀਂ ਵੀ ਇਸ ਐਡਵਾਂਸ ਅਕੈਡਮੀ ਤੇ ਆ ਸਕਦੇ ਹੋ। ਨੰਬਰ ਅਸੀਂ ਸਕਰੀਨ ਤੇ ਦੇ ਚੁੱਕੇ ਹਾਂ। ਹਾਂ, ਦੇ ਦਿਓ ਵਧਾਈਆਂ, ਅੱਠ ਸਾਲ ਇਹਨਾਂ ਨੇ ਪੂਰੇ ਕਰ ਲਏ। ਤੇ ਜੇ ਇੱਥੇ ਆ ਸਕਦੇ ਹੋ ਤਾਂ ਫੰਕਸ਼ਨ ਚੱਲ ਰਿਹਾ, ਨਹੀਂ ਤਾਂ ਜੁੜੇ ਰਹੋ ਗੁਰੂ ਹਰਸਹਾਏ ਲਾਈਵ ਨਾਲ ਤੇ ਲਾਈਕ ਸ਼ੇਅਰ ਕਮੈਂਟ ਕਰਕੇ ਐਡਵਾਂਸ ਅਕੈਡਮੀ ਦੇ ਪ੍ਰਤੀ ਆਪਣੀ ਰਾਏ ਜਿਹੜੀ ਆ ਕਮੈਂਟ ਸੈਕਸ਼ਨ ਤੁਹਾਡੇ ਲਈ ਆ, ਜਰੂਰ ਛੱਡਿਓ। ਇਸੇ ਅਕੈਡਮੀ ਨੂੰ ਚਲਾ ਰਹੇ ਮੈਡਮ ਗੁਰਪ੍ਰੀਤ ਸੰਚਾਲਕ ਨੇ, ਬੜੀ ਵਧੀਆ ਡੀਲਿੰਗ ਰਹਿੰਦੀ ਹੈਗੀ ਆ। ਹੋਰ ਜਾਣ ਲੈਂਦੇ ਹੈਗੇ ਇਹਨਾਂ ਤੋਂ ਹੋਰ ਕੀ ਕੁਝ ਕਰਨ ਜਾ ਰਹੇ ਹੋ? ਹੁਣ ਅੱਠ ਸਾਲ ਪੂਰੇ, ਕੁਝ ਨਵਾਂ ਸਟੈਪ ਤਾਂ ਅੱਗੇ ਚੱਲ- ਚੱਲਣਾ ਜਾ- ਸ਼ੁਰੂ ਕਰੋਗੇ?
ਬਿਲਕੁਲ ਸਰ, ਆਇਲਸ ਤੇ ਪੀਟੀਈ ਅਤੇ ਸਪੋਕਨ ਕਲਾਸਿਸ ਦੀ ਸਕਸੈਸ ਤੋਂ ਬਾਅਦ ਸਾਨੂੰ ਇਹ ਫੀਲ ਹੁੰਦਾ ਕਿ ਹੋਰ ਵੀ ਬਹੁਤ ਤਰ੍ਹਾਂ ਦੀ ਪ੍ਰੋਫੈਸ਼ਨਲ ਕੋਚਿੰਗ ਦੀ ਜ਼ਰੂਰਤ ਹੈ ਗੁਰੂ ਹਰਸਹਾਏ ਨੂੰ, ਅਤੇ ਇਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਸਾਰੀ ਪੰਜਾਬ ਲੈਵਲ ਦੀਆਂ ਗਵਰਨਮੈਂਟ ਜੋਬਸ ਦੀ ਤਿਆਰੀ ਵੀ ਸ਼ੁਰੂ ਕਰ ਰਹੇ ਹਾਂ, ਜਿਹਦੇ ਵਿੱਚ ਬੱਚਿਆਂ ਨੂੰ ਹਿਸਟਰੀ, ਸਾਈਕੋਲੋਜੀ ਜਾਂ ਫਿਰ ਕਰੰਟ ਅਫੇਅਰਸ, ਇਹ ਸਾਰੇ, ਜਿਵੇਂ ਹੁਣ ਤਹਿਸੀਲਦਾਰ ਦੀ ਜੋਬ ਆਏਗੀ ਜਾਂ ਫਿਰ ਸਬ ਇੰਸਪੈਕਟਰਸ ਦੀਆਂ ਜੋਬਸ ਆਉਂਦੀਆਂ, ਇਹਨਾਂ ਦੀ ਪ੍ਰੋਫੈਸ਼ਨਲ ਤਰੀਕੇ ਨਾਲ ਕੋਚਿੰਗ ਅਸੀਂ ਗੁਰੂ ਹਰਸਹਾਏ ਵਿੱਚ ਲੈ ਕੇ ਆ ਰਹੇ ਹਾਂ। ਇਸ ਦੇ ਨਾਲ ਨਾਲ ਹੀ ਬੱਚਿਆਂ ਦੇ ਲਈ ਮੈਥ, ਸਾਇੰਸ, ਜਿਵੇਂ ਕਿ ਬੱਚਿਆਂ ਨੇ ਬਾਅਦ 'ਚੋਂ ਨੀਟ ਐਗਜ਼ਾਮ ਦੇਣਾ ਹੈ ਜਾਂ ਫਿਰ ਉਹਨਾਂ ਨੇ ਇੰਜੀਨੀਅਰਿੰਗ ਦੇ ਲਈ ਜਾਣਾ ਹੈ, ਇਹ ਸਾਰੇ ਐਗਜ਼ਾਮਸ ਦੀ ਕੋਚਿੰਗ ਵੀ ਇੱਥੇ ਫਸਟ ਆਫ ਜੁਲਾਈ ਤੋਂ ਸ਼ੁਰੂ ਹੋ ਰਹੀ ਹੈ।
ਹਾਂ, ਪੂਰਾ ਸਟਾਫ ਇਸ ਸੰਬੰਧ ਦੇ ਵਿੱਚ ਪੂਰਾ ਕਰ ਲਿਆ ਗਿਆ, ਪੂਰੇ ਪ੍ਰਬੰਧ ਪੂਰੇ ਕਰ ਲਏ, ਕਿਉਂਕਿ ਮੈਂ ਕਹਿੰਦਾ ਨਵੀਂ ਦਿੱਖ ਵੀ ਦੇ ਦਿੱਤੀ ਗਈ ਅਕੈਡਮੀ।
ਬਿਲਕੁਲ ਸਰ, ਹਾਇਰਿੰਗ ਚੱਲ ਰਹੀ ਹੈ, ਲਗਭਗ ਦਸ ਟੀਚਰਸ ਹਾਇਰ ਹੋ ਚੁੱਕੇ ਨੇ ਸਾਇੰਸ, ਮੈਥਸ ਅਤੇ ਗਵਰਨਮੈਂਟ ਜੋਬਸ ਦੀ ਤਿਆਰੀ ਲਈ, ਅਤੇ ਹਾਲੇ ਦੋ ਤਿੰਨ ਹੋਰ ਟੀਚਰਸ ਦੀ ਜ਼ਰੂਰਤ ਹੈ। ਤੁਹਾਡੇ ਚੈਨਲ ਦੇ ਥਰੂ ਅਸੀਂ ਇਹ ਕਹਿਣਾ ਵੀ ਚਾਹਾਂਗੇ ਕਿ ਜੇ ਕੋਈ ਇੰਟਰਸਟਿਡ ਹੈ ਜੋਬ ਕਰਨ ਦੇ ਵਿੱਚ ਤਾਂ ਮੋਸਟ welcome. ਅਸੀਂ ਚਾਹੁੰਦੇ ਹਾਂ ਵੀ ਗੁਰੂ ਹਰਸਹਾਏ ਨੂੰ ਬਾਹਰ ਨਾ ਜਾਣਾ ਪਵੇ, ਸਾਡੇ ਬੱਚੇ ਨੂੰ ਗਰਮੀ ਦੇ ਵਿੱਚ ਬੱਸਾਂ 'ਤੇ ਨਾ ਜਾਣਾ ਪਵੇ, ਟ੍ਰੇਨਸ 'ਤੇ ਨਾ ਜਾਣਾ ਪਵੇ, ਘਰ ਛੱਡ ਕੇ ਪੀਜੀਜ਼ 'ਚ ਨਾ ਰਹਿਣਾ ਪਵੇ। ਬੱਚਾ ਆਪਦੇ ਘਰ ਦੇ ਵਿੱਚ ਹੀ ਪੜ੍ਹੇ ਅਤੇ ਇੱਥੋਂ ਹੀ ਗਵਰਨਮੈਂਟ ਜੋਬਸ ਚਾਹੀਦੀਆਂ ਤਾਂ ਉਹ ਪ੍ਰਾਪਤ ਕਰੇ, ਵੀਜ਼ਾ ਚਾਹੀਦਾ ਤਾਂ ਉਹ ਪ੍ਰਾਪਤ ਕਰੇ। ਜੋ ਬੱਚੇ ਦਾ ਪੜ੍ਹਨ ਦੇ ਲਈ ਜੋ ਵੀ ਡਰੀਮ ਹੈ, ਉਹ ਅਸੀਂ ਪ੍ਰੋਵਾਈਡ ਕਰ ਸਕੀਏ, ਸਾਡਾ ਸੁਪਨਾ ਹੈ।
ਹੈਂ, ਇਹਨਾਂ ਦਾ ਸੁਪਨਾ ਦਾ ਸੁਪਨਾ ਤੁਹਾਡਾ ਵੀ ਹੈ। ਚਾਹੇ ਤੁਸੀਂ ਕਿਹੜੀ ਵਾ ਕੋਰਸ ਕਰਨਾ ਹੈਗਾ, ਡਾਕਟਰ ਬਣਨਾ ਹੈ, ਵਕੀਲ ਬਣਨਾ ਹੈ, ਜੋ ਵੀ ਕੁਝ ਕਰਨਾ ਹੈ ਜ਼ਿੰਦਗੀ ਦੇ ਵਿੱਚ, ਤੇ ਉਹ ਸਭ ਕਰਨ ਦੇ ਲਈ ਐਡਵਾਂਸ ਅਕੈਡਮੀ ਕੋਲ ਸਭ ਪ੍ਰਬੰਧ ਜਿਹੜੇ ਹੈਗੇ ਆ ਉਹ ਮੁਕੰਮਲ ਕਰ ਲਏ ਗਏ ਆ, ਤੇ ਇਹ ਪ੍ਰਬੰਧ ਮੁਕੰਮਲ ਤੁਹਾਡੇ ਲਈ ਕੀਤੇ ਗਏ ਆ। ਤੁਸੀਂ ਜੇਕਰ ਗਰਮੀ ਵਿੱਚ ਬੱਸਾਂ ਤੇ ਧੱਕੇ ਨਹੀਂ ਖਾਣੇ, ਘਰੋਂ ਉੱਠ ਕੇ ਆਉਣਾ ਹੈ ਤੇ ਚੰਗੇ ਨੰਬਰ ਲੈ ਕੇ ਨਿਕਲ ਜਾਏਗੇ। ਜਗਰਾਉਂ, ਲੁਧਿਆਣਾ ਵਰਗੇ ਬੱਚੇ ਇੱਥੇ ਆ ਕੇ ਪੜ੍ਹ ਰਹੇ, ਕੁਝ ਨਾ ਕੁਝ ਤਾਂ ਖਾਸ ਹੋਊਗਾ ਐਡਵਾਂਸ ਅਕੈਡਮੀ 'ਚ। ਮੈਂ ਹੀ ਕਹਿੰਦਾ advance academy advance academy advance ਚੱਲ ਰਹੀ ਹੈ।